ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 21 ਫੱਗਣ 86 ਸੰਮਤ 11, ਹਰ ਭਗਤ ਦਵਾਰ, ਜੇਠੂਵਾਲ, ਜ਼ਿਲ੍ਹਾ ਅੰਮ੍ਰਿਤਸਰ। ਸੰਤੋਖ ਸਿੰਘ ਜੰਡਿਆਲਾ ਨਿਮਿਤ। ਧਰਨੀ ਕਹੇ ਪ੍ਰਭੂ ਜਨ ਭਗਤਾਂ ਚਾੜ੍ਹ ਦੇ ਮਸਤੀ, ਖੁਮਾਰੀ ਨਿਰੰਕਾਰੀ ਤੇਰੀ ਨਜ਼ਰੀ ਆਈਆ। ਜੋਤੀ ਜਾਤੇ ਭੇਵ ਖੁਲਾ ਦੇ ਆਪਣੀ ਹਸਤੀ, ਹਸਤ ਕੀਟ ਦਾ ਲੇਖਾ ਰਿਹਾ ਨਾ ਰਾਈਆ। ਲੈਣਾ ਦੇਣਾ ਪੂਰਾ ਕਰ ਦੇ ਦਸਤੀ, ਉਧਾਰ ਅਵਰ ਨਾ ਕੋਈ ਜਣਾਈਆ। ਚਰਨ ਪ੍ਰੀਤੀ ਬਖਸ਼ ਦੇ ਸਸਤੀ, ਕੀਮਤ ਕਰਤੇ ਕੋਈ ਨਾ ਪਾਈਆ। ਆਤਮ ਧਾਰ ਬਖਸ਼ ਦੇ ਦਰਸੀ, ਅੰਤਰ ਨਿਰੰਤਰ ਮੇਲ ਮਿਲਾਈਆ। ਜਨਮ ਕਰਮ ਦੀ ਮੇਟ ਹਰਸੀ, ਹਵਸ ਕੂੜੀ ਦੇਣੀ ਮੁਕਾਈਆ। ਤੂੰ ਮਿਹਰਬਾਨ ਮਾਲਕ ਅਰਸ਼ੀ, ਅਰਸ਼ੀ ਪ੍ਰੀਤਮ ਤੇਰੇ ਹੱਥ ਵਡਿਆਈਆ। ਮੈਂ ਕੂਕ ਪੁਕਾਰਾਂ ਧਰਨੀ ਫਰਸ਼ੀ, ਮਿੱਟੀ ਖਾਕ ਹੋ ਕੇ ਸੀਸ ਨਿਵਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦੀ ਆਸ਼ਾ ਪੂਰ ਕਰਾਈਆ। ਧਰਨੀ ਕਹੇ ਪ੍ਰਭੂ ਜਨ ਭਗਤ ਆਦਿ ਜੁਗਾਦਿ ਤੇਰੇ, ਜੁਗ ਜੁਗ ਦਇਆ ਕਮਾਈਆ। ਅੰਤਰ ਨਿਰੰਤਰ ਚਾਉ ਬਖਸ਼ ਘਨੇਰੇ, ਸਤ ਸਤਵਾਦੀ ਹੋ ਸਹਾਈਆ। ਸਾਧ ਢੋਲੇ ਗਾਵਣ ਮੇਰੇ ਤੇਰੇ, ਦੂਸਰ ਇਸ਼ਟ ਨਾ ਕੋਈ ਮਨਾਈਆ।
ਦੀਨ ਦੁਨੀ ਦੇ ਵਿੱਚੋਂ ਕੱਢ ਅੰਧੇਰੇ, ਸਤ ਸੱਚ ਕਰ ਰੁਸ਼ਨਾਈਆ। ਪੁਰਖ ਅਕਾਲੇ ਦੀਨ ਦਿਆਲੇ, ਇੱਕੋ ਬਖਸ਼ ਦੇ ਮਿਹਰੇ, ਮਿਹਰਬਾਨ ਇੱਕੋ ਰੰਗ ਰੰਗਾਈਆ। ਸਦ ਦਰਸ਼ਨ ਦੇਣਾ ਸਨਮੁਖ ਹੋ ਚੇਰੇ, ਚਿਰੀ ਵਿਛੁੰਨੇ ਲੈਣਾ ਮਨਾਈਆ। ਝਗੜੇ ਮੇਟ ਦੇ ਅੰਡਜ ਜੇਰੇ, ਉਤਭਜ ਸੇਤਜ ਲੇਖਾ ਰੇ ਨਾ ਰਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦੇ ਮਾਲਕ ਹੋਣਾ ਆਪ ਸਹਾਈਆ। ਧਰਨੀ ਕਹੇ ਪ੍ਰਭ ਜਨ ਭਗਤਾਂ, ਲਾਹ ਦੇ ਆਲਸ ਨਿੰਦਰਾ, ਗਫਲਤ ਰਹਿਣ ਕੋਇ ਨਾ ਪਾਈਆ। ਵਜਰ ਕਪਾਟੀ ਤੋੜ ਜਿੰਦਰ, ਜ਼ਿੰਦਗੀ ਜ਼ਿੰਦਗੀ ਵਿੱਚੋਂ ਬਦਲਾਈਆ। ਭਾਗ ਲਗਾ ਦੇ ਡੂੰਘੀ ਕੰਦਰ, ਕਾਇਆ ਮਾਟੀ ਕਰ ਰੁਸ਼ਨਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦਾ ਸਾਚਾ ਸੰਗ ਆਪ ਬਣਾਈਆ। ਧਰਨੀ ਕਹੇ ਪ੍ਰਭੂ ਜਨ ਭਗਤਾਂ, ਮੇਟ ਦੁੱਖ ਸੰਤਾਪ, ਵਿਸੂਰੇ ਸਗਲੇ ਦੇ ਗਵਾਈਆ। ਪ੍ਰੇਮ ਪੁਰਖ ਪਰਮਾਤਮ ਇੱਕੋ, ਜਪਣ ਆਪਣਾ ਜਾਪ, ਦੂਸਰ ਅਵਰ ਨਾ ਕੋਈ ਪੜਾਈਆ। ਤ੍ਰੈ ਗੁਣ ਮਾਇਆ ਮੇਟ ਪਾਪ, ਤ੍ਰੈ ਗੁਣ ਅਤੀਤੇ ਦਇਆ ਕਮਾਈਆ। ਕਲਯੁਗ ਅੰਤਮ ਪੁੱਛ ਬਾਤ, ਵਾਰਸ ਹੋ ਕੇ ਵੇਖ ਵਖਾਈਆ। ਤੂੰ ਠਾਕੁਰ ਸੁਆਮੀ ਕਮਲਾ ਪਾਤ, ਪਤ ਪਰਮੇਸ਼ਵਰ ਇੱਕ ਅਖਵਾਈਆ। ਨਿਗਾਹ ਮਾਰ ਲੈ ਲੋਕ ਮਾਤ, ਧਰਨੀ ਧਰਤ ਧਵਲ ਧੌਲ ਧਿਆਨ ਲਗਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਨੇਕਲੰਕ ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਅੰਮ੍ਰਿਤ ਬਖਸ਼ ਦੇ ਬੂੰਦ ਸੁਆਂਤ, ਅਮੀਓ ਰਸ ਆਪ ਨਿਚਰੋ ਚੁਆਈਆ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।